ਮੈਂ ਸਤਪਾਲ ਸਿੰਘ, ਆਪਣੇ ਜੋ ਲੜਕਿਆਂ ਦਾ ਮਰਡਰ ਹੋਇਆ ਉਹਨਾਂ ਦਾ ਪਿਤਾ ਹਾਂ, ਜਤਿੰਦਰ ਸਿੰਘ, ਹਰਿੰਦਰ ਸਿੰਘ ਦਾ, ਜੋ ਜਮਾਲਪੁਰ ਕਲੋਨੀ ਜਮਾਲਪੁਰ ਵਿੱਚ ਮਰਡਰ ਕੀਤਾ ਗਿਆ ਉਹਨਾਂ ਦਾ ਪਿਤਾ ਜੀ ਬੋਲਦਾ ਹਾਂ। ਮੈਂ ਸਮੂਹ ਦੇਸ਼ ਵਾਸੀਆਂ ਅਤੇ ਵਿਦੇਸ਼ੀਆਂ ਪੰਜਾਬੀਆਂ ਨੂੰ, ਸਾਰੇ ਭਾਰਤੀਆਂ ਨੂੰ, ਜੋ ਅਮਨ ਪਸੰਦ ਲੋਕ ਹਨ, ਉਹਨਾਂ ਨੂੰ ਬੇਨਤੀ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਮੇਰੇ ਬੱਚਿਆਂ ਦਾ ਜੋ ਇਹ ਸ਼ਹਾਦਤ ਹੋਈ ਹੈ, ਇਹਨਾਂ ਨੇ ਗੁੰਡਾ ਰਾਜ ਨੇ, ਜ਼ਾਲਮ ਰਾਜ ਨੇ ਬੱਚਿਆਂ ਨੂੰ ਖਤਮ ਕੀਤਾ, ਜਿਸ ਤਰ੍ਹਾਂ ਹੋਰਾਂ ਨੂੰ ਵੀ ਖਤਮ ਕਰਦੇ ਆ ਰਹੇ ਹਨ, ਤਾਂ ਮੁਕਾਬਲੇ ਬਣਾ ਕੇ ਸ਼ੋਅ ਕਰਦੇ ਹਨ, ਆਮ ਆਵਾਜ਼ ਸੁਣੀ ਨਹੀਂ ਜਾਂਦੀ। ਜੇ ਤੁਸੀਂ ਜਮਹੂਰੀ ਹੋ, ਜੇ ਤੁਸੀਂ ਹੱਕ ਲੈਣੇ ਚਾਹੁੰਦੇ ਹੋ, ਜੇ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ ਅਸੀਂ ਇਨਸਾਨ ਹਾਂ, ਅਸੀਂ ਧਰਤੀ ਤੇ ਕੋਈ ਇਨਸਾਨ ਬਣ ਕੇ ਆਏ ਹਾਂ, ਤਾਂ ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਵੋ ਤਾਂ ਕਿ ਮੇਰੇ ਬੱਚਿਆਂ ਦਾ ਜੋ ਸ਼ਹਾਦਤ ਹੋ ਜਾਂਦਾ, ਖੂਨ ਡੁੱਲਿਆ ਅਜਾਈ ਨਾ ਜਾਵੇ। ਜਿਸ ਤਰ੍ਹਾਂ ਭਗਤ ਸਿੰਘ ਨੇ ਬੰਬ ਮਾਰ ਕੇ ਦੁਨੀਆ ਨੂੰ ਜਗਾਇਆ ਸੀ, ਅੰਗਰੇਜ਼ਾਂ ਦੇ ਗੁਲਾਮ ਹਾਂ ਅਸੀਂ, ਆਜ਼ਾਦ ਹਾਂ, ਇਸੇ ਕਰਕੇ ਅਸੀਂ ਗੁਲਾਮੀਆਂ ਹੁਣ ਵੀ ਭੋਗ ਰਹੇ ਹਾਂ। ਅਸੀਂ ਇਹ ਬੱਚਿਆਂ ਦਾ ਖੂਨ ਨੂੰ ਆਜ਼ਾਦੀ ਦੇ ਤੌਰ ਤੇ ਇੱਕ ਪ੍ਰਤੀਕ ਸਮਝ ਕੇ ਇਕੱਠੇ ਹੋ ਕੇ ਇਸ ਸੰਘਰਸ਼ ਵਿੱਚ ਹਿੱਸਾ ਪਾਈਏ ਤਾਂ ਕਿ ਬੱਚਿਆਂ ਨੂੰ ਇਨਸਾਫ ਮਿਲ ਸਕੇ ਔਰ ਅੱਗੇ ਵਾਸਤੇ ਜੋ ਹੈ ਇਸ ਤਰ੍ਹਾਂ ਦੇ ਗਲਤ ਤਰੀਕੇ ਦੇ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ ਲੀਡਰ ਹੈ, ਕੋਈ ਵੀ ਹੋਵੇ ਅਨਸਰ, ਉਹਨਾਂ ਨੂੰ ਨੱਥ ਪਾਈ ਜਾਵੇ ਕਿ ਇਹੋ ਜਿਹੇ ਕਰਮ ਨਾ ਹੋਣ। ਜਿਸ ਤਰ੍ਹਾਂ ਸਾਡੇ ਘਰ ਨੂੰ ਕਬਰਸਤਾਨ ਬਣਾਇਆ ਗਿਆ ਹੈ, ਕੋਈ ਹਿੰਦੁਸਤਾਨ ਵਿੱਚ ਹੋਰ ਕਬਰਸਤਾਨ ਨਾ ਬਣੇ। ਇਸ ਕਰਕੇ ਮੇਰੀ ਸਭ ਨੂੰ ਪੁਰਜ਼ੋਰ ਅਪੀਲ ਹੈ, ਕਿਰਪਾ ਕਰਕੇ ਮੇਰੀ ਅਪੀਲ ਤੇ ਗੌਰ ਕਰਨਾ ਜੀ, ਨਹੀਂ ਮੈਂ ਤਾਂ ਮੁੱਕ ਚੁੱਕਾ ਹਾਂ, ਤੁਸੀਂ ਵੀ ਮੇਰੇ ਤਰ੍ਹਾਂ ਸਮਾਪਤ ਹੋ ਜਾਵੋ ਤਾਂ ਹੁਣ ਦਾ ਕੋਈ ਜੀਣ ਦਾ ਫਾਇਦਾ ਨਹੀਂ ਹੈ ਸਾਡਾ। ਇਸ ਆਵਾਜ਼ ਨੂੰ ਸਾਡੀ ਜਿਸ ਤਰ੍ਹਾਂ ਆਪਾਂ ਦਬਾ ਰੱਖੇ। ਇਸ ਕਰਕੇ ਮੇਰੀ ਪੁਰਜ਼ੋਰ ਅਪੀਲ ਹੈ ਸਭ ਨੂੰ ਕਿ ਸਭ ਵੱਧ ਤੋਂ ਵੱਧ ਇਸ ਯੋਗਦਾਨ ਵਿੱਚ ਹਿੱਸਾ ਪਾਵੋ। ਸਭ ਰਾਜਨੀਤੀ ਤੋਂ ਉੱਠ ਕੇ ਇੱਕ ਇਨਸਾਨੀਅਤ ਨਾਤੇ ਆਪਾਂ ਇਹ ਸੰਘਰਸ਼ ਵਿੱਢਣਾ ਹੈ। ਇਨਸਾਨਾਂ ਨੂੰ ਜਿਊਣ ਵਾਸਤੇ ਇੱਕ ਆਪਾਂ ਚੰਗੀ ਰਾਹ ਫੜ ਕੇ ਇਨਸਾਨਾਂ ਵਾਲਾ ਰਸਤਾ ਦਿਖਾ ਕੇ ਦੁਨੀਆ ਨੂੰ ਦੱਸਣਾ ਹੈ ਕਿ ਅਸੀਂ ਆਹ ਇਨਸਾਨ, ਅਸੀਂ ਇਸ ਤਰ੍ਹਾਂ ਜਿਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਅੰਮ੍ਰਿਤਸਰ ਲੋਕ ਆਪਣੀ ਖੁਦ ਰੋਟੀ ਖਾਣ, ਅਸੀਂ ਕਿਸੇ ਦੇ ਗ੍ਰਾਂਟਾਂ ਤੋਂ ਕੀ ਲੈਣਾ ਹੈ। ਅਸੀਂ ਤਾਂ ਸਿਰਫ ਆਪ ਦੀ ਕਮਾਈ ਨਾਲ ਹੀ ਹੱਕ ਨਾਲ ਆਰਾਮ ਨਾਲ ਜਿਉਣਾ ਚਾਹੁੰਦੇ ਹਾਂ। ਸਾਨੂੰ ਇਸ ਤਰ੍ਹਾਂ ਜਿਉਣਾ ਨਹੀਂ ਦੇਣ ਦਿੰਦੇ। ਜੋ ਕੋਈ ਮਾੜਾ ਮੋਟਾ ਬੱਚਾ ਪੜ੍ਹ ਲਿਖ ਕੇ ਅਫਸਰ ਬਣਨਾ ਚਾਹੁੰਦਾ ਜਾਂ ਕੋਈ ਅੱਗੇ ਆਉਣਾ ਚਾਹੁੰਦਾ ਹੈ, ਉਸ ਨੂੰ ਖਤਮ ਕੀਤਾ ਜਾਂਦਾ ਹੈ। ਇਹ ਤਾਂ ਅਸੀਂ ਗੁਲਾਮਾਂ ਨਾਲੋਂ ਵੀ ਵੱਧ ਭੈੜੀ ਜ਼ਿੰਦਗੀ ਜੀ ਰਹੇ ਹਾਂ। ਇਹ ਸਾਡੀਆਂ ਗੁਲਾਮੀਆਂ ਨੂੰ ਸਮਾਪਤ ਕਰਨ ਲਈ ਇਹ ਸੰਘਰਸ਼ ਵਿੱਢਿਆ ਜਾ ਰਿਹਾ। ਸੋ ਕਿਰਪਾ ਕਰਕੇ ਮੇਰੀ ਪੁਰਜ਼ੋਰ ਅਪੀਲ ਹੈ ਸਭ ਨੂੰ ਕਿ ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਵੋ। ਮੇਰੀ ਦੇਸ਼ਾਂ ਵਿਦੇਸ਼ੀ ਪੰਜਾਬੀਆਂ ਨੂੰ, ਸਭ ਨੂੰ, ਭਾਰਤੀਆਂ ਨੂੰ, ਸਭ ਅਮਨ ਲੋਕਾਂ ਨੂੰ ਵਰਲਡ ਦੇ ਵਿੱਚ ਅਪੀਲ ਹੈ ਕਿ ਇਨਸਾਨੀਅਤ ਵਾਸਤੇ, ਇਨਸਾਨ ਬਚਾਉਣ ਖਾਤਰ ਇਸ ਆਵਾਜ਼ ਦੇ ਨਾਲ ਸਹਿਮਤ ਹੋਵੋ ਔਰ ਇਕਜੁੱਟ ਹੋ ਕੇ ਇਸ ਸੰਘਰਸ਼ ਨੂੰ ਸਿਰੇ ਚਾੜ੍ਹਨ ਦੀ ਕੋਸ਼ਿਸ਼ ਕਰੋ ਤਾਂ ਮੇਰੇ ਬੱਚਿਆਂ ਨੂੰ ਸਭ ਤੋਂ ਸੱਚੀ ਸ਼ਰਧਾਂਜਲੀ ਹੋਵੇ। ਨਹੀਂ ਮੇਰੇ ਤਾਂ ਬੱਚੇ ਮੁੱਕ ਗਏ ਹਨ, ਉਹਨਾਂ ਦੀ ਮੌਤ ਗਿਣੀ ਜਾਵੇਗੀ। ਜੇ ਤੁਸੀਂ ਸੰਘਰਸ਼ ਨੂੰ ਵਿੱਢ ਲਵੋਗੇ ਤਾਂ ਉਹ ਸ਼ਹਾਦਤ ਉਹਨਾਂ ਦੀ ਬਣ ਜਾਵੇਗੀ ਔਰ ਉਹਨਾਂ ਦਾ ਡੁੱਲਿਆ ਖੂਨ ਅਜਾਈ ਨਾ ਜਾਵੇ। ਮੇਰੀ ਪੁਰਜ਼ੋਰ ਅਪੀਲ ਹੈ ਸਾਰੇ ਸਾਰੇ ਪੰਜਾਬੀਆਂ ਨੂੰ, ਕਿਰਪਾ ਕਰਕੇ ਇਸ ਤੇ ਗੌਰ ਕੀਤੀ ਜਾਵੇ। ਧੰਨਵਾਦ।